ਮੇਰਾ ਨਾਮ ਰੋਬਿੰਦੀਪ ਸਿੰਘ ਜੀ ਕੀ ਮਾਮਲਾ ਈ ਸਾਰਾ ਕਿਥੋਂ ਕਿਥੇ ਜਾ ਰਹੇ ਸੀ ਤੁਸੀਂ ਜੀ ਮੈਂ ਤੇ ਪਿੰਡ ਤੋਂ ਇੱਕ ਬ੍ਰਦਰ ਹੀ ਲੱਗਦਾ ਮੇਰਾ ਸ਼ਰੀਕੇ ਚੋਂ ਤੇ ਅਸੀਂ ਦੋਵੇਂ ਅੰਮ੍ਰਿਤਸਰ ਤੋਂ ਵਾਪਸ ਜਾ ਰਹੇ ਸੀ ਘਰ ਆਵਦੇ ਨੇ ਸਾਡੇ ਪਿੰਡ ਦੇ ਮੋੜ ਤੇ ਗੁਰਦੁਆਰਾ ਸਾਹਿਬ ਹੈ ਉੱਥੇ ਇੱਕ ਗੱਡੀ ਅੱਗੇ ਲਾ ਕੇ ਇੱਕ ਪਿੱਛੇ ਲਾ ਕੇ ਵਿੱਚੋਂ ਮੁੰਡਿਆਣੇ ਮੇਰੇ ਤੇ ਜਾਣ ਲੈ ਵਾ ਹਮਲਾ ਕੀਤਾ ਵਿੱਚੋਂ ਚਾਰ ਮੁੰਡਿਆ ਦੀ ਸਾਨੂੰ ਪਛਾਣਿਆ ਜੀ ਅਰਮਾਨਦੀਪ ਸਿੰਘ ਸਾਨੂੰ ਜਸਪਾਲ ਸਿੰਘ ਨੂਰ ਗਿਲ ਜਗਦੇਵ ਖੁੱਦ ਤੋਂ ਅ ਹਰ ਗੁਣ ਸਿੰਘ ਅਸਾਨੂੰ ਹਰਾਜਬੀਰ ਸਿੰਘ ਹਰ ਚੀਨਾ ਕਰਮ ਸਿੰਘ ਤੇ ਗੁਰਵਿੰਦਰ ਸਿੰਘ ਲੋਰੀਆ ਇਹਦਾ ਇਹ ਫਾਦਰ ਨਹੀਂ ਹੈਗੇ ਉਹਨਾਂ ਨੂੰ ਪਤਾ ਨਹੀਂ ਇਹ ਕੌਣ ਆ ਮਤਲਬ ਕਿੱਥੋਂ ਆ ਤੇ ਕੀ ਤੇ ਇਹਨਾਂ ਨੇ ਚਾਹ ਨਹੀਂ ਮੇਰੇ ਤੇ ਹਮਲਾ ਕੀਤਾ ਤੇ ਇਹਨਾਂ ਨੇ ਪਹਿਲਾਂ ਤੇ ਮੇਰੇ ਜਦੋਂ ਮੈਂ ਡਿੱਗ ਪਿਆ ਪਹਿਲਾਂ ਜਦੋਂ ਮੈਂ ਗਿਆ ਇਹਨਾਂ ਨੂੰ ਕਿਹਾ ਨਹੀਂ ਮੇਰਾ ਤੁਹਾਡੇ ਨਾਲ ਕੋਈ ਲੈਣ ਦੇਣੀ ਹੈਗਾ ਤੁਸੀਂ ਮੈਨੂੰ ਕਿਉਂ ਇਤਰਾ ਦੇ ਕਰਨ ਮੇਰੀ ਗੱਡੀ ਭੰਨਨ ਦੇ ਤੇ ਇਹਨਾਂ ਨੇ ਮੈਨੂੰ ਕਿਹਾ ਵੀ ਮਾਰ ਮਾਰ ਪਿੱਛੋਂ ਗੋਲੀ ਮਾਰ ਤਿੰਨ ਚਾਰ ਜਣਾਂ ਨੇ ਕਿ ਅੱਜ ਜਦੋਂ ਮੈਂ ਉੱਥੇ ਭੱਜਣ ਲੱਗਾ ਮੈਂ ਡਿੱਗ ਪਿਆ ਤੇ ਜਦੋਂ ਮੈਂ ਡਿੱਗਾ ਮੇਰੇ ਸਿਰ ਤੇ ਇਹਨਾਂ ਨੇ ਦਾਤਰ ਨਾਲ ਵਾਰ ਕੀਤਾ ਮੇਰੇ ਲੱਕ ਤੇ ਦਾਤਰ ਨਾਲ ਵਾਰ ਕੀਤੇ ਤੇ ਮੈਨੂੰ ਬੁਰੀ ਤਰ੍ਹਾਂ ਜ਼ਖਮੀ ਕਰਕੇ ਜੇ ਉੱਥੋਂ ਭੱਜੇ ਆ ਤੇ ਕਹਿ ਗਏ ਕਿ ਮਰ ਗਿਆ ਮਰ ਗਿਆ ਮੇਰੇ ਤਾਂ ਇੱਕ ਵਾਰੀ ਚੰਗੀ ਤਰ੍ਹਾਂ ਉੱਥੇ ਮੈਨੂੰ ਕੁੱਟਮਾਰ ਮਰਨਾ ਕੀਤੀ ਆ ਤੇ ਮੇਰਾ ਵਿੱਚ ਕੋਈ ਲੈਣ ਦੇਣੀ ਹੈਗਾ ਉਹਨਾਂ ਨਾਲ ਬਿਨਾਂ ਵਜਾ ਹੀ ਉੱਥੇ ਹੋਇਆ ਜੋ ਕੁਝ ਹੋਇਆ ਕਿੰਨੇ ਬੰਦੇ ਸੀ ਉਹ ਦੋ ਗੱਡੀਆਂ ਚ ਆਏ ਚਾਂ ਚਾਰ ਤੇ ਵਿੱਚ ਜਿਹੜੇ ਹੈਗੇ ਆ ਜਿੰਨਾਂ ਦਾ ਨਾਮ ਆ ਮੈਂ ਦੱਸਿਆ ਇਹ ਇਹ ਸੀ ਬਾਕੀਆਂ ਦੀ ਕੋਈ ਕੇ ਦੀ ਪਛਾਣ ਨਹੀਂ ਹੋਈ ਹਥਿਆਰ ਗੜੀ ਇਹਨਾਂ ਕੋਲ ਹਥਿਆਰ ਜੀ ਇਹਨਾਂ ਕੋਲ ਪਹਿਲਾਂ ਤੇ ਦੂਜੇ ਪਿਸਟਲ ਵੀ ਹੈਗੇ ਸੀ ਤੇ ਦੂਜੇ ਦਾਤਰ ਵਗੈਰਾ ਕਿਰਪਾਨਾਂ ਤੇ ਦਸਤੇ ਹੋਰ ਪਤਣੀ ਕੀ ਕੀ ਸੀ ਉੱਥੇ 1-2 ਮਿੰਟ ਦੀ ਲੜਾਈ ਕੋਈ ਪਤਾ ਨਹੀਂ ਲੱਗਾ ਮੈਨੂੰ ਮੈਂ ਤੇ ਡਿੱਗ ਪਿਆ ਮੇਰੇ ਅੱਖਾਂ 'ਗੇਨੇ ਰਾ ਗਿਆ ਮੈਨੂੰ ਪਤਾ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਤੇ ਤੁਸੀਂ ਕੋਈ ਰੰਜਿਸ਼ ਨਹੀਂ ਛੋਡੀ ਨਹੀਂ ਮੇਰੀ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਆ ਗਈ ਮੈਂ ਪਿੱਛੇ ਜਿਹੜੇ ਮੇਰੇ ਨਾਲ ਮੁੰਡਾ ਸੀ ਉਹਨਾਂ ਉਹਨਾਂ ਦਾ ਕੋਈ ਝਗੜਾ ਸੀ ਉਹਨਾਂ ਨੇ ਲਿਖਤੀ ਰਾਜੀਨਾਮਾ ਹੋਇਆ ਸਿਆਣੇ ਸਿਆਣੇ ਬੰਦੇ ਉੱਥੇ ਵਿੱਚ ਸਾਈਨ ਹੋਏ ਸਾਰਿਆਂ ਦੇ ਲਿਖਤੀ ਐ ਐਸ.ਟੀ. ਸਾਹਿਬ ਦੇ ਕੋਲ ਉਹ ਉਹਦੀ ਵੀ ਕਾਪੀ ਪਈ ਆ ਲਗਤੀਰ ਇਹਨਾਂ ਦੀ ਰੰਜਿਸ਼ ਕੋਈ ਹੋਊਗੀ ਲਗਤੀ ਕੋਈ ਨਿਬੜ ਗਿਆ ਇਹਨਾਂ ਦਾ ਸਭ ਕੁਝ ਇਹਨਾਂ ਤੋਂ ਹੋਣ ਵੀ ਜਾਨ ਤੋਂ ਖਤਰਾ ਹਾਂਜੀ ਹਾਂਜੀ ਇਹ ਤੇ ਹੋਣ ਵੀ ਮਤਲਬ ਕਦੀ ਕਿਸੇ ਨੂੰ ਫੋਨ ਕਰਦੇ ਕਦੀ ਕਿਸੇ ਨੂੰ ਫੋਨ ਕਰਦੇ ਵੀ ਅਸੀਂ ਇਸ ਤਰ੍ਹਾਂ ਕਰਦਾਂਗੇ ਉਦਾਂ ਕਰਦਾਂਗੇ ਤੇ ਹਜੇ ਵੀ ਧਮਕੀ ਦਿੰਦੇ ਜਾਨੋਂ ਮਾਰਨ ਦੀ ਪੋਲਿਟੀਕਲ ਸੁਣ ਕੇ ਰਾਹ ਨਾ ਪਤਾ ਬੈਕਗ੍ਰਾਉਂਡ ਐ ਪੋਲਿਟੀਕਲ ਦੀ ਪਤਾ ਜੀ ਨਹੀਂ ਪਤਾ ਨਹੀਂ ਮੈਨੂੰ ਤੇ ਅੱਜ ਹੋਸ਼ ਹੀ ਅੱਜ ਗਈ ਅਜੀ ਰਣਾ ਨਾ ਕੋਈ ਕ੍ਰਿਟੀਕਲ ਯਾ ਵੀ ਮੰਤਰੀ ਕੋਈ ਸਪੋਰਟ ਕਰਦਾ ਹੋਣਾ ਇਹਨਾਂ ਦੇ ਚਾਚੇ ਤਾਏ ਆ ਉਹ ਉਹਨਾਂ ਨੂੰ ਕਹਿਨਦੇ ਆ ਵੀ ਬਲਾ ਬਿਨਾਂ ਸਪੋਰਟ ਕਰਦੇ ਪੂਰੀ ਸ਼ੀਨਿਆਂ ਤੋਂ ਹਾਂ ਅੰਦੇ ਕੋਈ ਚੱਲਦੇ ਅਸੀਂ ਕੀ ਹੋਣਾ ਚਾਹੀਦਾ ਹੁਣੇ ਹੋਣਾ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਕਾਨੂੰਨੀ ਕਾਰਵਾਈ ਜੋ ਵੀ ਉਹਨਾਂ ਦੇ ਬੰਦੀ ਆ ਦੀ ਮੇਰੇ ਮੈਨੂੰ ਇਹਨਾਂ ਨੇ ਜਾਨੋ ਮਾਰਨ ਦੀ ਕੋਸ਼ਿਸ਼ ਕੀਤੀ ਆ ਇਹਨਾਂ ਤੇ ਕੜੀ ਤੋਂ ਕੜੀ ਇਹਨਾਂ ਨੂੰ ਸਜ਼ਾ ਹੋਵੇ ਤੇ بولਸੇ ਨੂੰ بولਸਤੇ ਚਲੋ ਕੋਆਪਰੇਟ ਕਰ ਰਹੀ ਹੈ ਕੱਲ 15 ਅਗਸਤ ਹੀ ਕਾ ਸਾਡਾ ਸਾਡੀ ਦਰਖਾਸਤ ਉਹਨਾਂ ਨੇ ਦਰਜ ਕਰ ਲਈ ਤੇ ਅੱਜ ਹਸਪਤਾਲ ਤੋਂ ਜੋ ਵੀ ਐਮ ਐਲ ਆਰ ਹੋਏਗੀ ਉੱਤੇ ਪੂਰੀ ਕਾਰਵਾਈ ਕੀਤੀ ਜਾਵੇ ਇਹ ਮੁੰਡੇ-ਮੁੰਡੇ ਆਪਸ ਵਿੱਚ ਦੋ ਤਰ੍ਹਾਂ ਜਿਹੜੀਆਂ ਵਾਂ ਪਰਸੋਂ ਲੜਿਆ ਤੇ ਇਹਦੇ ਸਬੰਧ ਵਿੱਚ ਮੈਂ ਆਪਣੇ ਠਾਨਦਾਰ ਸਾਹਿਬ ਨੂੰ ਭੇਜ ਕੇ ਤੇ ਇਹਨੂੰ ਮੁੰਡੇ ਨੂੰ ਦਾਖਲ ਕਰਾ ਦਿੱਤਾ ਸੀਗਾ ਤੇ ਕੱਲ ਡਾਕਟਰਾਂ ਨੇ ਅਨਫਿਟ ਦਿੱਤਾ ਸੀ ਅੱਜ ਫੇਰ ਸਾਡੇ ਠਾਨਦਾਰ ਸਾਹਿਬ ਗਏ ਆ ਉਦੀ ਜੋ ਵੀ ਫਿੱਟ ਹੋਣ ਤੇ ਸਟੇਟਮੈਂਟ ਲੈ ਕੇ ਤੇ ਮੈਡੀਕਲ ਲੀਗਲ ਦੇ ਮੁਤਾਬਕ ਜਿਹੜਾ ਵਾ ਕਾਰਵਾਈ ਅਮਚ ਲਿਆਂਦੀ ਜਾ ਰਹੀ ਆ ਤੇ ਬਿਲਕੁਲ ਇਹੋ ਜੀ ਗੁੰਡਾਗਰਦੀ ਜਿਹੜੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਇਹ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਜਿਹੜੇ ਆ ਇਹਨਾਂ ਨੂੰ ਗ੍ਰਿਫਤਾਰ ਕਰਕੇ ਸਜ਼ਾ ਦਵਾਈ ਜਾਊਗੀ ਕੀ ਮਾਮਲਾ ਦਾ ਪੈਕੀ ਨਾ ਜਿਹੜੇ ਕਿਉਂ ਇੰਨੀ ਕੁੱਟ ਮਾਰੀ ਆ ਮਾਮਲਾ ਮੁੰਡਿਆਂ-ਮੁੰਡਿਆਂ ਦੀ ਆਪਸ ਦੇ ਵਿੱਚ ਲੜਾਈ ਐ ਇਹ ਹੁਣ ਦੋਸ਼ੀ ਗ੍ਰਿਫਤਾਰ ਕਰਾਂਗੇ ਉਹਨਾਂ ਦੀ ਪੁੱਛਗਿੱਛ ਕਰਾਂਗੇ ਫਿਰ ਉਹਨਾਂ ਦੇ ਵਿੱਚ ਆਊਗਾ ਕਿ ਕਿਉਂ ਇਹ ਲੜਿਆ ਕਿਹੜੀ ਗੱਲੋਂ ਲੜਿਆ